ਜਿੰਨੀ ਸੰਗਤ ਗੁਰਦੁਆਰੇ ਜਾਂਦੀ ਆ, ਕੀ ਉਹ ਵਾਕਿਆ ਹੀ ਸਿੱਖਿਆ ਲੈਣ ਜਾਂਦੀ ਆ? ਇਹ ਸਵਾਲ ਸਾਰੀ ਸੰਗਤ ਲਈ ਆ, ਜਿਹੜਾ ਵੀ ਭੈਣ ਭਰਾ ਗੁਰਦੁਆਰੇ ਜਾਂਦਾ। ਨਗਰ ਕੀਰਤਨ ਹੋਣ ਤੋਂ ਬਾਅਦ, ਇੰਨਾ ਪੈਸਾ ਲੱਗਣ ਤੋਂ ਬਾਅਦ ਕਿੰਨੇ ਗੋਰੇ, ਕਿੰਨੇ ਕਾਲੇ, ਕਿੰਨੇ ਮਕਸੀਕੇ, ਹੋਰ ਕੌਮਾਂ ਦੇ ਬੰਦੇ ਕਿੰਨੇ ਕਨਵਰਟ ਹੋਏ ਆ, ਕਿੰਨੇ ਸਿੱਖੀ ਦੇ ਰਾਹ ਤੇ ਤੁਰੇ ਆ? ਜੋ ਅਸੀਂ ਗੁਰੂ ਸਾਹਿਬ ਦਾ ਸਰੂਪ ਬਾਹਰ ਸੜਕਾਂ ਤੇ ਘੁਮਾਉਂਦੇ ਆ, ਕੀ ਗੁਰੂ ਸਾਹਿਬ ਨੇ ਇਦਾਂ ਦਾ ਕੋਈ ਸਾਨੂੰ ਤਰੀਕਾ ਦੱਸਿਆ ਸੀ ਵੀ ਮੇਰਾ ਸਰੂਪ ਲੈ ਕੇ ਨਾ ਤੁਸੀਂ ਪੜ੍ਹਨਾ ਇਹਨੂੰ, ਨਾ ਤੁਸੀਂ ਸਮਝਣਾ, ਨਾ ਤੁਸੀਂ ਜੀਵਨ 'ਚ ਲਾਗੂ ਕਰਨਾ, ਸੜਕਾਂ ਤੇ ਘੁਮਾਉਣਾ ਹੈ? ਜੇ ਸਾਡਾ ਕੋਈ ਭਾਈਬੰਦ ਸੁਣਦਾ ਉਹਨੂੰ ਗੁੱਸਾ ਲੱਗੇ, ਪਰ ਇਹ ਵੇਸਟੇਜ ਆਫ ਮਨੀ ਆ। ਸਾਨੂੰ ਨਗਰ ਕੀਰਤਨ ਨਹੀਂ ਕੱਢਣੇ ਚਾਹੀਦੇ, ਸਾਨੂੰ ਗੁਰਦੁਆਰੇ ਦੇ ਅੰਦਰ ਪ੍ਰਚਾਰ ਕਰਨਾ ਚਾਹੀਦਾ। ਇਹ ਇੱਕ ਐਂਟਰਟੇਨਮੈਂਟ ਸ਼ੋਅ ਚੱਲ ਪਿਆ ਗੁਰੂ ਦੇ ਨਾਂ ਤੇ, ਜਿੱਦਾਂ ਸ਼ੋਅ ਮੈਚ ਨਹੀਂ ਹੁੰਦਾ ਕਬੱਡੀ ਦਾ, ਇਦਾਂ ਹੀ ਇਹ ਸ਼ੋਅ ਮੈਚ ਇੱਕ ਚੱਲ ਪਿਆ ਵੀ ਆਹ ਗੁਰਦੁਆਰਾ ਕਹਿੰਦਾ ਮੈਂ ਐਡਾ ਤਕੜਾ ਸ਼ੋਅ ਕਰਨਾ ਆ, ਦੂਜਾ ਕਹਿੰਦਾ ਮੈਂ ਤੇਰੇ ਤੋਂ ਵੱਡਾ ਨਗਰ ਕੀਰਤਨ ਦਾ ਸ਼ੋਅ ਕਰਨਾ, ਤੀਜਾ ਕਹਿੰਦਾ ਮੈਂ ਤੇਰੇ ਤੋਂ ਵੱਡਾ ਕਰਨਾ।
ਹੂੰ। New Zealand ਜੋ ਘਟਨਾ ਵਾਪਰੀ ਆ, ਨਗਰ ਕੀਰਤਨ ਨਿਕਲ ਰਿਹਾ ਸੀ। ਵੈਸੇ ਤਾਂ ਇਹ ਕਾਫੀ ਦੇਰ ਤੋਂ ਇਹਨਾਂ ਗੱਲਾਂ ਦਾ ਡਰ ਸੀ, ਕਿਉਂਕਿ ਮੈਂ ਖੁਦ ਐਲ ਏ 'ਚ ਜੋ ਨਗਰ ਕੀਰਤਨ ਨਿਕਲਦਾ ਆ ਉਹਦੇ 'ਤੇ ਇੱਕ ਦੋ ਵਾਰੀ ਗਿਆ ਤਾਂ ਮੈਨੂੰ ਗੋਰੇ ਲੋਕਾਂ ਨੇ ਉੱਥੇ ਪੁੱਛਿਆ, ਕਹਿੰਦੇ why you guys are so violent?
ਹੂੰ।
ਮੈਂ ਕਿਹਾ ਵੀ violent, what you mean, we are not violent. ਉਹ ਆਪਾਂ ਫੋਟੋਆਂ ਲਾਈਆਂ ਹੁੰਦੀਆਂ ਆ ਉਹ ਏਟੀ ਫੋਰ ਵਾਲੀਆਂ ਬੜੀਆਂ ਉੱਦਾਂ ਦੀਆਂ, ਅਤੇ ਅੱਗੇ ਅੱਗੇ ਤਲਵਾਰਾਂ ਲੈ ਕੇ ਚੱਲ ਰਹੇ ਹੁੰਦੇ ਆ, ਪਿੱਛੇ ਗੱਤਕਾ ਖੇਡ ਰਹੇ ਹੁੰਦੇ ਆ। ਉਹ ਆਮ ਬੰਦੇ ਨੂੰ ਉਹ ਮੈਸੇਜ ਨਹੀਂ ਜਾਂਦਾ ਜੋ ਅਸੀਂ ਦੇਣਾ ਚਾਹੁੰਦੇ ਹਾਂ। ਉਹਨਾਂ ਨੂੰ ਇਹ ਲੱਗਦਾ ਵੀ ਇਹ ਬੜੇ ਵਾਇਲੈਂਟ ਜਿਹੇ ਬੰਦੇ ਆ।
ਹਾਂਜੀ,
ਅਤੇ ਪਹਿਲਾਂ ਹੁੰਦਾ ਸੀਗਾ ਵੀ ਇੱਕ ਨਗਰ ਕੀਰਤਨ ਇੱਕ ਸ਼ਹਿਰ ਦੇ ਵਿੱਚ ਸਾਲ 'ਚ ਨਿਕਲਦਾ ਹੁੰਦਾ ਸੀਗਾ।
ਬਿਲਕੁਲ।
ਹੁਣ ਪਤਾ ਨਹੀਂ ਕਿੰਨੇ ਕੁ ਨਗਰ ਕੀਰਤਨ ਕੱਢਣੇ ਸ਼ੁਰੂ ਕਰਤੇ ਆ, ਅਤੇ ਉਹਦੇ ਨਾਲ ਜਿਹੜੀ ਆਮ ਪਬਲਿਕ ਆ ਉਹ ਥੋੜ੍ਹੀ ਡਿਸਟਰਬ ਹੋ ਜਾਂਦੀ ਆ। ਇੱਕ ਤਾਂ ਇਹ ਗੱਲ ਆ। ਦੂਜੀ ਗੱਲ ਆ ਵੀ ਇੰਡੀਆ ਦੇ ਵਿੱਚ ਅੱਜ ਕੱਲ੍ਹ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਟਿਕਟੋਕ, ਫੇਸਬੁੱਕ, ਟਵਿੱਟਰ, ਇਹ 'ਤੇ ਝੱਟ ਗੱਲ ਵਾਇਰਲ ਹੋ ਜਾਂਦੀ ਆ। ਉੱਥੇ ਪਿੱਛੇ ਬਹੁਤ ਸਾਰੇ ਨਗਰ ਕੀਰਤਨ ਜਿਹੜੇ ਕ੍ਰਿਸਚਨ ਕੱਢ ਰਹੇ ਸੀਗੇ, ਉਹ ਜੀਸਸ ਦੇ ਬਰਥਡੇ ਵਾਸਤੇ ਜਾਂ ਕ੍ਰਿਸਮਸ ਵਾਸਤੇ, ਉਹਨਾਂ ਨੂੰ ਰੋਕਿਆ ਗਿਆ। ਪਿੱਛੇ ਈਸਟਰ ਦੇ ਟਾਈਮ ਦੇ ਉੱਤੇ ਵੀ ਉਹਨਾਂ ਨੂੰ ਰੋਕਿਆ ਗਿਆ ਅਤੇ ਉਹ ਵਾਇਰਲ ਹੋਈਆਂ ਵੀਡੀਓ। ਉਹਦਾ ਫਿਰ ਰਿਐਕਸ਼ਨ ਤਾਂ ਕਿਤੇ ਨਾ ਕਿਤੇ ਹੋਣਾ ਹੁੰਦਾ ਆ। ਸੋ ਉਹ ਰਿਐਕਸ਼ਨ ਉੱਥੇ New Zealand 'ਚ ਤੁਹਾਡੇ ਸਾਹਮਣੇ ਆਇਆ। ਤੁਸੀਂ ਦੱਸੋ ਵੀ ਤੁਹਾਡੀ ਇਹਦੇ ਬਾਰੇ ਕੀ ਰਾਏ ਆ, ਇਹ ਕਿੱਦਾਂ ਹੋਇਆ? ਹੋਇਆ ਤਾਂ ਬਹੁਤ ਮੰਦਭਾਗਾ, ਕਿਉਂਕਿ ਉਹ ਗੱਲ ਬਹੁਤ ਜ਼ਿਆਦਾ ਵੱਧ ਸਕਦੀ ਸੀ ਜਿੱਦਾਂ ਦੇ ਉਹ ਐਕਸ਼ਨ ਕਰ ਰਹੇ ਸੀਗੇ। ਉਹ ਸਾਰੇ ਯੰਗ ਸੀਗੇ, ਲੱਗਦਾ ਸੀ ਵੀ ਬੜੇ ਪਲੈਨਿੰਗ ਤਹਿਤ ਆਏ ਆ, ਕਿਤੇ ਇਕੱਠੇ ਟ੍ਰੇਨਿੰਗ ਲਈ ਹੋਈ ਆ ਉਹਨਾਂ ਨੇ, ਕਿਉਂਕਿ ਉਹਨਾਂ ਦਾ ਸਾਰਾ ਸਟੈਪ ਟੂ ਸਟੈਪ ਸਾਰਾ ਸੇਮ ਸੀ। ਹੈ ਤਾਂ ਉਹ ਬਿਲਕੁਲ ਪਲੈਨਿੰਗ ਤਹਿਤ ਸੀ, ਪਰ ਇਹ ਘਟਨਾ ਬਹੁਤ ਗਾਂਹ ਤੱਕ ਜਾ ਸਕਦੀ ਸੀ ਜੇ ਕਿਤੇ ਉੱਥੇ ਮਾੜਾ ਮੋਟਾ ਵਾਇਲੈਂਸ ਹੋ ਜਾਂਦਾ। ਅਤੇ ਡਰ ਆ ਵੀ ਜੇ ਉੱਦਾਂ ਦੀ ਘਟਨਾ ਇਹਨਾਂ ਮੁਲਕਾਂ 'ਚ ਹੋ ਗਈ, ਜਿਹੜਾ ਜਿੱਥੇ ਹਰ ਕੋਈ ਬੰਦਾ ਜੇਬ 'ਚ ਪੰਜ ਸੱਤ ਗੰਨਾਂ ਲੈ ਕੇ ਘੁੰਮਦਾ ਆ, ਅਤੇ ਇੱਥੇ ਅਮਰੀਕਾ 'ਚ ਪਹਿਲਾਂ ਹੋ ਵੀ ਚੁੱਕਾ ਆ, ਗੁਰਦੁਆਰਿਆਂ 'ਚ ਇਹ ਘਟਨਾਵਾਂ, ਤੇ ਉਹ ਕੰਮ ਬਹੁਤ ਖਰਾਬ ਹੋ ਸਕਦਾ। ਤੁਹਾਡੀ ਇਹਦੇ ਬਾਰੇ ਕੀ ਟਿੱਪਣੀ ਆ? ਜਰਾ ਡਿਟੇਲ 'ਚ ਦੱਸੋ, ਤੇ ਨਾਲ ਹੀ ਕਾਲਰ ਵੀਰਾਂ ਨੂੰ ਬੇਨਤੀ ਹੈ ਜੇ ਕੋਈ ਕਾਲ ਕਰਕੇ ਇਹਦੇ ਉੱਤੇ ਆਪਣੀ ਟਿੱਪਣੀ ਦੇਣਾ ਚਾਹੁੰਦਾ ਉਹ ਵੀ ਜ਼ਰੂਰ ਦੇਵੇ।
ਬਿਲਕੁਲ ਭਾਜੀ, ਆਪਾਂ ਗੱਲ ਜਦੋਂ ਕਰੀਏ ਗੁਰੂ ਨਾਨਕ ਸਾਹਿਬ ਦੀ ਕਰਦੇ, ਸਿੱਖੀ ਦੀ ਕਰਦੇ, ਆਪਾਂ ਇਹ ਕਰੀਏ ਵੀ ਗੁਰਦੁਆਰਿਆਂ ਚੋਂ ਸਾਨੂੰ ਕੀ ਮਿਲ ਰਿਹਾ ਆ, ਕਿ ਜਿੰਨੀ ਸੰਗਤ ਗੁਰਦੁਆਰੇ ਜਾਂਦੀ ਆ ਕੀ ਉਹ ਵਾਕਿਆ ਹੀ ਸਿੱਖਿਆ ਲੈਣ ਜਾਂਦੀ ਆ? ਇਹ ਸਵਾਲ ਸਾਰੀ ਸੰਗਤ ਲਈ ਆ। ਜਿਹੜਾ ਵੀ ਭੈਣ ਭਰਾ ਗੁਰਦੁਆਰੇ ਜਾਂਦਾ ਉਹ ਜ਼ਰੂਰ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ, ਅੱਜ ਮੈਂ ਗੁਰਦੁਆਰੇ ਗਿਆ ਆ, ਅੱਜ ਮੈਂ ਗੁਰੂ ਦੇ ਦੁਆਰੇ ਤੋਂ ਕਿਹੜੀ ਸਿੱਖਿਆ ਲੈ ਕੇ ਆਇਆ ਆਪਣੇ ਵਾਸਤੇ।
ਹੂੰ
ਕੀ ਮੈਂ ਜੋ ਗੁਰੂ ਨਾਨਕ ਸਾਹਿਬ ਕਹਿੰਦੇ ਕਰਮਕਾਂਡ, ਕਿਤੇ ਮੈਂ ਮੱਥਾ ਟੇਕਿਆ, ਸਵੇਰੇ ਆ ਗਿਆ, ਸ਼ਾਮ ਨੂੰ ਮੱਥਾ ਟੇਕਿਆ ਆ ਗਿਆ, ਦੁਪਹਿਰ ਨੂੰ ਮੱਥਾ ਟੇਕਿਆ, ਘਰ ਨੂੰ ਆ ਗਿਆ, ਕਿਤੇ ਮੈਂ ਕਰਮਕਾਂਡ ਤਾਂ ਨਹੀਂ ਕਰ ਰਿਹਾ ਇਹ? ਸਿਰਫ ਮੈਂ ਕਿਤੇ ਮੱਥਾ ਹੀ ਨਹੀਂ ਟੇਕੀ ਜਾ ਰਿਹਾ ਵੀ ਮੈਂ ਮੱਤ ਲੈ ਹੀ ਨਹੀਂ ਰਿਹਾ। ਦੂਜੀ ਗੱਲ ਨਗਰ ਕੀਰਤਨ ਦੀ, ਨਗਰ ਕੀਰਤਨ ਦੀ ਮੈਨੂੰ ਕੋਈ ਵੀਰ ਵੀ ਭੈਣ ਭਰਾ ਇੱਥੇ ਕਾਲ ਕਰਕੇ ਦੱਸੋ, ਕਿਉਂਕਿ ਕਈ ਵਾਰ ਸਾਡੇ ਵਿਚਾਰ ਆਪਣੇ ਹੋ ਸਕਦੇ ਆ, ਕਿਸੇ ਦੇ ਹੋ ਸਕਦੇ, ਵੀ ਕੋਈ ਵੀ ਕੈਨੇਡਾ ਅਮਰੀਕਾ ਚ ਦੱਸੋ ਵੀ ਨਗਰ ਕੀਰਤਨ ਹੋਣ ਤੋਂ ਬਾਅਦ, ਇੰਨਾ ਪੈਸਾ ਲੱਗਣ ਤੋਂ ਬਾਅਦ ਕਿੰਨੇ ਗੋਰੇ, ਕਿੰਨੇ ਕਾਲੇ, ਕਿੰਨੇ ਮਕਸੀਕੇ, ਹੋਰ ਕੌਮਾਂ ਦੇ ਬੰਦੇ ਕਿੰਨੇ ਕਨਵਰਟ ਹੋਏ ਆ, ਕਿੰਨੇ ਸਿੱਖੀ ਦੇ ਰਾਹ ਤੇ ਤੁਰੇ ਆ। ਇਹ ਸਾਨੂੰ ਜਾਣਕਾਰੀ ਜੇ ਕਿਸੇ ਕੋਲ ਡਾਟਾ ਹੋਵੇ ਅਮਰੀਕਾ ਕੈਨੇਡਾ ਦਾ ਇੰਨੇ ਨਗਰ ਕੀਰਤਨ ਕਿੰਨੇ ਲੋਕ ਕਨਵਰਟ ਹੋਏ ਆ ਨਗਰ ਕੀਰਤਨ। ਦੂਜੀ ਤੀਜੀ ਗੱਲ, ਜੋ ਅਸੀਂ ਗੁਰੂ ਸਾਹਿਬ ਦਾ ਸਰੂਪ ਬਾਹਰ ਸੜਕਾਂ ਤੇ ਘੁਮਾਉਂਦੇ ਆ, ਕੀ ਗੁਰੂ ਸਾਹਿਬ ਨੇ ਇੱਦਾਂ ਦਾ ਕੋਈ ਸਾਨੂੰ ਤਰੀਕਾ ਦੱਸਿਆ ਸੀ ਵੀ ਮੇਰਾ ਸਰੂਪ ਲੈ ਕੇ ਨਾ ਤੁਸੀਂ ਪੜ੍ਹਨਾ ਇਹਨੂੰ, ਨਾ ਤੁਸੀਂ ਸਮਝਣਾ, ਨਾ ਤੁਸੀਂ ਜੀਵਨ 'ਚ ਲਾਗੂ ਕਰਨਾ, ਸੜਕਾਂ ਤੇ ਘੁਮਾਉਣਾ ਆ ਤੇ ਲੰਗਰ ਲਾਉਣੇ ਆ ਬਸ। ਸਾਡਾ ਮੋਟਿਵ ਇਹ ਤੋਂ ਬਿਨਾਂ ਹੋਰ ਕੁਛ ਨਹੀਂ ਆ। ਹਰ ਇੱਕ ਕਮੇਟੀ ਆ ਕੇ ਹਰ ਇੱਕ ਦੇ ਦਰਵਾਜ਼ੇ ਤੇ ਖੜ ਜਾਂਦੀ ਆ। ਜਿਹੜੀ ਸੱਜਾ ਸਾਡਾ ਸ਼ਹਿਰ ਬੇਕਰਸਫੀਲਡ ਹੈ, ਇੱਥੇ ਚਾਰ ਨਗਰ ਕੀਰਤਨ ਹੋਣ ਲੱਗ ਪਏ ਆ, ਠੀਕ ਹੈ, ਔਰ ਹਰ ਗੁਰਦੁਆਰੇ ਵਾਲੇ ਆ ਕੇ ਤੁਹਾਡੇ ਦਰਵਾਜ਼ੇ ਦੇ ਮੂਹਰੇ ਖੜ ਜਾਂਦੇ ਆ ਵੀ ਡੋਨੇਸ਼ਨ ਦਿਓ, ਨਗਰ ਕੀਰਤਨ ਆ ਰਿਹਾ ਆ। ਜੇ ਤੁਸੀਂ ਕਿਸੇ ਨੂੰ ਡੋਨੇਸ਼ਨ ਨਹੀਂ ਦੋਗੇ ਤੇ ਕਮੇਟੀ ਵੀ ਉਹ ਬਾਹਰ ਜਾ ਕੇ ਰੌਲਾ ਪਾਊਗੀ ਵੀ ਦੇਖੋ ਜੀ ਇਹ ਤਾਂ ਡੋਨੇਸ਼ਨ ਨਹੀਂ ਦੇ ਸਕੇ। ਅਗਲਾ ਬਹੁਤ ਸਾਰੇ ਲੋਕ ਸ਼ਰਮੋ ਸ਼ਰਮੀ ਦੇ ਦਿੰਦੇ ਆ, ਕਿਉਂਕਿ ਉਹਨਾਂ ਨੇ ਸਮਾਜ ਦੇ ਵਿੱਚ ਉਹਨਾਂ ਦਾ ਕੋਈ ਰੁਤਬਾ ਹੁੰਦਾ, ਜਾਂ ਉਹ ਨਾ ਫੋਕਾ ਨਾ ਬਣਾਉਣ ਲਈ, ਜਾਂ ਉਹ ਕਹਿੰਦੇ ਵੀ ਯਾਰ ਆਏ ਆ ਦਸ ਬੰਦੇ ਇਕੱਠੇ ਹੋ ਕੇ ਆਏ ਆ, ਦੋ ਚਾਰ ਵਜੇ ਜਾਣ ਪਛਾਣ ਆ ਵੀ ਦੇ ਦਿਓ ਪੈਸੇ।
ਤੀਜੀ ਗੱਲ, ਇਹਦੇ ਵਿੱਚ ਅਸੀਂ ਕਿੰਨਾ ਇੰਗਲਿਸ਼ ਲਿਟਰੇਚਰ ਬਣਾ ਕੇ ਆਲੇ ਦੁਆਲੇ ਆਪਣੇ ਜਿੱਥੇ ਗੁਰਦੁਆਰਾ ਆ ਉਹਦੇ ਆਲੇ ਦੁਆਲੇ ਸਾਲ ਦੇ ਵਿੱਚ ਕਿੰਨਾ ਲਿਟਰੇਚਰ ਛਾਪ ਕੇ ਇੰਗਲਿਸ਼ ਦੇ ਵਿੱਚ ਕਿ ਜਿਹੜੇ ਆਲੇ ਦੁਆਲੇ ਘਰ ਆ, ਕਲੋਨੀਆਂ ਆ, ਕਿੰਨਾ ਕੁ ਅਸੀਂ ਵੰਡਦੇ ਆ ਉੱਥੇ, ਇਹਦੇ ਬਾਰੇ ਜੇ ਕਿਸੇ ਕੋਲ ਜਾਣਕਾਰੀ ਹੋਵੇ ਦੱਸੋ। ਜਿਹੜਾ ਗੁਰਦੁਆਰਾ ਇਹ ਕੰਮ ਕਰਦਾ ਆ ਉਹਨਾਂ ਗੁਰਦੁਆਰਿਆਂ ਦੇ ਇੱਥੇ ਸਾਨੂੰ ਕਮੈਂਟ 'ਚ ਲਿਖ ਸਕਦੇ ਹੋ ਵੀ ਫਲਾਨਾ ਗੁਰਦੁਆਰਾ ਨਗਰ ਕੀਰਤਨ ਤੋਂ ਦੋ ਮਹੀਨੇ ਪਹਿਲਾਂ ਅੰਗਰੇਜ਼ੀ 'ਚ ਸਿੱਖੀ ਕੀ ਆ ਜਾਂ ਹੋਰ ਸਿੱਖ ਆ, ਉਹ ਛਪਾ ਕੇ ਜੀ ਘਰਾਂ ਘਰਾਂ 'ਚ ਜਾ ਕੇ ਆਪ ਦੇਣ ਜਾਂਦੀ ਆ ਸੰਗਤ। ਕੁਛ ਨਹੀਂ ਆ ਸਾਡੇ ਹਿਸਾਬ ਨਾਲ ਜਿਹੜਾ ਇਹ ਹੋਇਆ ਇਹ ਗਲਤ ਹੋਇਆ, ਕਿਉਂਕਿ ਉਹਨਾਂ ਨੇ ਪਰਮਿਸ਼ਨ ਲੈ ਕੇ ਨਗਰ ਕੀਰਤਨ ਕੱਢਿਆ ਤੇ ਮੂਹਰੇ ਉਹਨਾਂ ਨੇ ਅਪੋਜ਼ ਕੀਤਾ। ਮੈਨੂੰ ਦੱਸੋ ਅਮਰੀਕਾ 'ਚ ਕਿੰਨੇ ਚਰਚ ਆ ਜਿਹੜੇ ਜਿਨ੍ਹਾਂ ਨੇ ਇਹ ਇਹ ਕੰਟਰੀ ਤੇ ਕਬਜ਼ਾ ਕੀਤਾ, ਜਿਨ੍ਹਾਂ ਨੇ ਚਰਚ ਬਣਾਏ ਆ, ਕਿ ਉਹ ਕਿੰਨੇ ਨਗਰ ਕੀਰਤਨ ਅਮਰੀਕਾ 'ਚ ਕੱਢਦੇ ਆ ਤੇ ਉਹ ਤਾਂ ਤੁਹਾਡੇ ਡੋਰ ਟੂ ਡੋਰ ਘਰਾਂ 'ਚ ਆ ਰਹੇ ਆ। ਮੈਂ ਕਹਿੰਦਾ ਜਿੰਨੇ ਸਾਡੇ ਸਿੱਖ ਗੁਰਦੁਆਰੇ ਨੇ ਸਾਰਿਆਂ ਨੂੰ ਕਹੋ ਵੀ ਤੁਸੀਂ ਜਦੋਂ ਗੁਰਦੁਆਰੇ ਤੁਸੀਂ ਸਾਈਨ ਕਰਕੇ ਜਾਣਾ ਤੇ ਪੇਪਰ ਲੈ ਕੇ ਜਾਣੇ ਆ ਤੇ ਦਸ ਵੀਹ ਘਰਾਂ ਪੰਜਾਹ ਘਰਾਂ 'ਚ ਜਾ ਕੇ ਤੁਸੀਂ ਪੇਪਰ ਫੜਾ ਕੇ ਆਉਣਾ ਆ ਹਰ ਇੱਕ ਨੂੰ, ਤੁਹਾਨੂੰ ਲੱਭਣੇ ਹੀ ਨਹੀਂ ਬੰਦੇ ਭਾਜੀ, ਗਿਣਤੀ ਦੇ ਬੰਦੇ ਲੱਭਣੇ ਆ। ਦੂਜੀ ਗੱਲ ਇਹ, ਜਦੋਂ ਤੁਸੀਂ ਇਹ ਕੱਢਿਆ ਆ, ਅਗਲਿਆਂ ਨੇ ਅਪੋਜ਼ ਕੀਤਾ ਆ, ਹਾਕਾ ਡਾਂਸ ਉਹਨੂੰ ਕਹਿੰਦੇ ਮੇਰੇ ਖਿਆਲ New Zealand ਦਾ ਜੋ ਵੀ ਹੈਗਾ ਡਾਂਸ, ਉਹਨਾਂ ਨੇ ਮੂਹਰੇ ਉਹ ਮਾਰਸ਼ਲ ਆਰਟ ਜਾਂ ਹਾਕਾ ਵਾਲਾ ਕੀਤਾ ਆ ਉੱਥੇ ਨੇਟਿਵ ਵਾਲਿਆਂ ਨੇ। ਬਿਲਕੁਲ ਨਗਰ ਕੀਰਤਨ ਦੇ ਜੇ ਸਾਡਾ ਕੋਈ ਭਾਈਬੰਦ ਸੁਣਦਾ ਉਹਨੂੰ ਗੁੱਸਾ ਲੱਗੇ, ਪਰ ਇਹ ਵੇਸਟੇਜ ਆਫ ਮਨੀ ਆ। ਸਾਨੂੰ ਨਗਰ ਕੀਰਤਨ ਨਹੀਂ ਕੱਢਣੇ ਚਾਹੀਦੇ, ਸਾਨੂੰ ਗੁਰਦੁਆਰੇ ਦੇ ਅੰਦਰ ਪ੍ਰਚਾਰ ਕਰਨਾ ਚਾਹੀਦਾ ਜਾਂ ਸਾਨੂੰ ਵੀ ਲਿਖਤ ਰੂਪ ਵਿੱਚ ਲੋਕਾਂ ਦੇ ਘਰੋਂ ਘਰੀ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰਨਾ ਚਾਹੀਦਾ। ਇਹ ਸਿਰਫ ਅਸੀਂ ਸੜਕਾਂ ਬੰਦ ਕਰਕੇ, ਹੁਣ ਸਾਡੇ ਸ਼ਹਿਰ 'ਚ ਹੀ ਚਾਰ ਵਾਰ ਸੜਕਾਂ ਬੰਦ ਹੁੰਦੀਆਂ, ਕੱਲ੍ਹ ਨੂੰ ਅਸੀਂ ਵਾਰ-ਵਾਰ ਇਹ ਗੱਲ ਕਰ ਰਹੇ ਹਾਂ, ਕੱਲ੍ਹ ਨੂੰ ਕਿਸੇ ਮਾਨਸਿਕ ਰੋਗੀ ਗੋਰੇ ਨੂੰ, ਸਿੱਕੇ ਨੂੰ ਕਿਸੇ ਨੇ ਕਹਿ ਦਿੱਤਾ ਵੀ ਤੂੰ ਜੀਸਸ ਦਾ ਤੈਨੂੰ ਹੈਵਨ 'ਚ ਲੈ ਕੇ ਜਾਊਗਾ, ਅੱਜ ਜਿਹੜੇ ਕਾਫਰ ਸੜਕਾਂ ਤੇ ਲੋਕਾਂ ਨੂੰ ਤੰਗ ਕਰਦੇ ਇਹਨਾਂ ਦਾ ਸੋਧਾ ਲਾ ਦੇ। ਜਿੱਦਾਂ ਅਸੀਂ ਕਹਿੰਦੇ ਵੀ ਸੋਧਾ ਲਾ ਦਿਓ ਫਲਾਨੇ ਦਾ, ਜਿੱਦਾਂ ਉਹ ਨਿਹੰਗ ਨਹੀਂ ਕਿਹਾ ਵੀ ਉਹ ਕ੍ਰਿਸਮਸ ਆਪਣੇ ਸੈਲੀਬ੍ਰੇਟ ਕਰਦਾ, ਹੁਣ ਸ਼ਹੀਦੀ ਦਿਹਾੜੇ ਆ, ਤੁਸੀਂ ਕ੍ਰਿਸਮਸ ਸੈਲੀਬ੍ਰੇਟ ਕਰ ਰਹੇ ਹੋ, ਕਿਰਪਾਨ ਲੈ ਕੇ ਉਹਨਾਂ ਦੇ ਪਿੱਛੇ ਭੱਜਦਾ ਆ, ਉੱਥੇ ਵੀਡੀਓ ਵਾਇਰਲ ਹੋਈ ਆ। ਭਾਈ ਦੂਜਿਆਂ ਨੂੰ ਜਦ ਤੁਸੀਂ ਇੱਦਾਂ ਕਰੋਗੇ ਤਾਂ ਅਮਰੀਕਾ 'ਚ ਤੁਸੀਂ ਆਏ ਆ, ਤੁਸੀਂ ਕੀ ਕਰ ਰਹੇ? ਅੱਜ ਸਾਨੂੰ ਕੀ ਆਪਣੀ ਪਹਿਚਾਣ ਸਿਰਫ ਨਗਰ ਕੀਰਤਨਾਂ ਰਾਹੀਂ ਕਰਨੀ ਚਾ ਪੈਣੀ ਆ? ਪਹਿਚਾਣ ਦੇ ਬਹੁਤ ਤਰੀਕੇ ਆ ਭਾਜੀ। ਲੋਕੀ ਹੋਮਲੈਸਾਂ ਲਈ ਫੂਡ ਵੀ ਲਾਉਂਦੇ ਆ। ਸਾਡਾ ਮੋਟਰਸਾਈਕਲ ਕਲੱਬ ਬਣਾਇਆ ਸਾਡੇ ਭਰਾਵਾਂ ਨੇ, ਵੀਰਾਂ ਨੇ, ਉਹਨਾਂ ਨੇ ਇਸੇ ਲਈ ਬਣਾਇਆ ਸੀ ਵੀ ਜਿੱਥੇ ਵੀ September nine eleven, triple nine foundation, Christmas parade, ਅਸੀਂ ਜਾ ਕੇ ਆਪਾਂ ਨੂੰ ਰਿਪਰੈਜ਼ੈਂਟ ਕਰ ਦਈਏ ਕ੍ਰਿਸਮਸ ਪਰੇਡ ਤੇ ਵੀ ਆਹ ਸਾਡੀ ਪੱਗ ਆ, ਆਹ ਸਿੱਖ ਆ, ਸਾਡੇ ਕੋਲ ਪੈਂਪਲੇਟ ਹੋਣ, ਜਦੋਂ ਸਾਨੂੰ ਕੋਈ ਪੁੱਛਣ ਆਵੇ ਉਹਦੇ ਹੱਥ 'ਚ ਪੈਂਪਲੇਟ ਫੜਾ ਦਈਏ ਵੀ ਅਸੀਂ ਕੌਣ ਆ, ਅਸੀਂ ਬੜੇ ਪੀਸਫੁਲ ਲਵਿੰਗ ਪੀਪਲ ਆ, ਠੀਕ ਹੈ ਨਾ, ਅਸੀਂ ਹਰ ਇੱਕ ਦੇ ਮਦਦਗਾਰ ਆ, ਹਰ ਇੱਕ ਦੇ ਦੁੱਖ ਸੁੱਖ ਤੇ ਖੜ੍ਹਨ ਵਾਲੇ ਆ।
ਇਹ ਇੱਕ ਐਂਟਰਟੇਨਮੈਂਟ ਸ਼ੋਅ ਚੱਲ ਪਿਆ ਗੁਰੂ ਦੇ ਨਾਂ ਤੇ, ਜਿੱਦਾਂ ਸ਼ੋਅ ਮੈਚ ਨਹੀਂ ਹੁੰਦਾ ਕਬੱਡੀ ਦਾ, ਇਦਾਂ ਹੀ ਇਹ ਸ਼ੋਅ ਮੈਚ ਇੱਕ ਚੱਲ ਪਿਆ ਵੀ ਆਹ ਗੁਰਦੁਆਰਾ ਕਹਿੰਦਾ ਮੈਂ ਐਡਾ ਤਕੜਾ ਸ਼ੋਅ ਕਰਨਾ ਆ, ਦੂਜਾ ਕਹਿੰਦਾ ਮੈਂ ਤੇਰੇ ਤੋਂ ਵੱਡਾ ਨਗਰ ਕੀਰਤਨ ਦਾ ਸ਼ੋਅ ਕਰਨਾ, ਤੀਜਾ ਕਹਿੰਦਾ ਮੈਂ ਤੇਰੇ ਤੋਂ ਵੱਡਾ ਕਰਨਾ।
ਹੂੰ
ਸੋ ਮੇਰੇ ਹਿਸਾਬ ਨਾਲ ਜਿਹੜਾ ਆ ਇਦਾਂ ਦੀ ਸਾਨੂੰ ਗੁਰੂ ਸਾਹਿਬ ਨੇ ਕਿਤੇ ਨਹੀਂ ਕਹੀ। ਪੰਜਾਬ ਦੇ ਵਿੱਚ ਵੀ ਬਚਪਨ ਤੋਂ ਪਲੇ ਆ, ਮੇਰਾ ਖਿਆਲ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਇੱਕ, ਪੂਰੇ ਜਲੰਧਰ ਆਪਣੇ ਜ਼ਿਲ੍ਹੇ 'ਚ ਇੱਕ ਨਗਰ ਕੀਰਤਨ ਹੁੰਦਾ ਸੀ ਗੁਰੂ ਨਾਨਕ ਪਾਤਸ਼ਾਹ ਦੇ ਜਾਂ ਦਸਵੇਂ ਪਾਤਸ਼ਾਹ ਦੇ, ਉਹ ਵੀ ਕਿਤੇ ਛਾਉਣੀ ਦੇ ਵਿੱਚ ਹੁੰਦਾ ਸੀਗਾ ਇੱਕ ਦਿਨ ਲਈ।
ਬਿਲਕੁਲ।
ਹੁਣ ਤਾਂ ਉਹ ਵੀ ਕੰਮ ਜਿਹੜਾ ਉਹ ਛਾਉਣੀਆਂ ਤੋਂ ਪਿੰਡਾਂ, ਪਿੰਡਾਂ ਚੋਂ ਕਸਬਿਆਂ 'ਚ, ਮਤਲਬ ਕੋਈ ਲਿਮਟ ਹੀ ਨਹੀਂ ਰਹੀ ਇਹਨਾਂ ਚੀਜ਼ਾਂ ਦੀ, ਇਹ ਸ਼ੋਅ ਮੈਚ ਬਣ ਕੇ ਰਹਿ ਗਿਆ।